ਦੋਸਤੋ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਇੱਕ ਨਾ ਪੁਰਾਣੇ ਸਮੇਂ ਦੇ ਵਿੱਚ ਕੈਸਟ ਵਾਲੇ ਡੈਕ ਕਿੱਦਾਂ ਦੇ ਹੁੰਦੇ ਸੀ, ਅਲੱਗ-ਅਲੱਗ ਵੱਖੋ ਵੱਖਰੀ ਕੰਪਨੀਆਂ ਨੇ ਆਪੋ ਆਪਣੇ ਢੰਗ ਨਾਲ ਬਣਾਏ ਹਨਾ। ਕੋਈ FLD ਬਣਾਇਆ, ਕੋਈ ਗੋਲਡਨ ਬਣਾਇਆ, ਕੋਈ ਆਟੋ ਰਿਵਰਸ, ਬਾਕਮੈਨ, ਇਦਾਂ ਦੇ ਕਈ ਪ੍ਰੋਜੈਕਟ ਤਿਆਰ ਹੋਏ ਆ ਹਨਾ। ਆਪਾਂ ਅੱਜ ਇੱਕ ਗੋਲਡਨ ਮਕੈਨੀਕਲ ਜਿਹੜਾ ਸੀਗਾ ਡੈਕ, ਜਿਹਦੀ ਕਾਫੀ ਚਰਚਾ ਦੇ ਵਿੱਚ ਰਹੀ ਹੈ ਤੇ ਕਾਫੀ ਮਜ਼ਬੂਤ ਵੀ ਰਿਹਾ। ਇਹ ਆ ਗੋਲਡਨ ਡੈਕ ਦਾ ਮਕੈਨੀਕਲ। ਇਹਨੂੰ ਗੋਲਡਨ ਡੈਕ ਵੀ ਕਹੀ ਜਾਂਦੇ ਆ, ਗੋਲਡਨ ਮਕੈਨੀਕਲ ਵੀ ਕਹੀ ਜਾਂਦੇ ਆ। ਇਹਦੇ ਬਾਰੇ ਜੇ ਆਪਾਂ ਗੱਲ ਕਰੀਏ ਨਾ, ਇਹ ਜਿਹੜਾ ਮਕੈਨੀਕਲ ਸੀਗਾ ਇੰਨਾ ਮਜ਼ਬੂਤ ਸੀ ਕਿ ਤੁਸੀਂ ਹੈਰਾਨ ਮੰਨ ਜਾਓਗੇ। ਇਹ ਤਾਂ ਮੈਂ ਤੁਹਾਨੂੰ ਹਲੇ ਇੱਕ 2 ਨੰਬਰ ਵਾਲਾ ਮਕੈਨੀਕਲ ਦਿਖਾ ਰਿਹਾ। ਇੱਕ ਇਸ ਤੋਂ ਪਹਿਲਾਂ ਐਲਨ ਦਾ ਮਕੈਨੀਕਲ ਹੁੰਦਾ ਸੀ, ਐਲਨ ਕੰਪਨੀ ਦਾ, ਉਹ ਮੇਰੇ ਕੋਲੇ ਸੈਕਿੰਡ ਹੈਂਡ ਪਿਆ, ਉਹ ਤੁਹਾਨੂੰ ਮੈਂ ਦਿਖਾ ਦਿੰਦਾ ਵਾਂ। ਇਹ ਆ ਐਲਨ ਦਾ ਮਕੈਨੀਕਲ। ਤੁਸੀਂ ਯਕੀਨ ਮੰਨੋਗੇ ਵੀ ਜਿਹੜਾ ਐਲਨ ਦਾ ਮਕੈਨੀਕਲ ਸੀ ਨਾ, ਇਹ ਇੰਨਾ ਮਜ਼ਬੂਤ ਲੋਹੇ ਦਾ ਬਣਿਆ ਹੋਇਆ ਸੀਗਾ। ਇੱਕ ਵਾਰੀ ਆਪਣੇ ਡੈਕ 'ਚ ਫਿੱਟ ਕਰਾ ਲਿਆ, ਮੈਨੂੰ ਨਹੀਂ ਲੱਗਦਾ ਸੀ ਵੀ 1.5-2 ਸਾਲ ਤੱਕ ਇਹਨੂੰ ਕੋਈ ਪ੍ਰੋਬਲਮ ਆ ਜਾਂਦੀ। ਨਹੀਂ, ਕੰਪਨੀ ਨੇ ਬੜਾ ਵਧੀਆ ਤੇ ਕਈ ਗੱਲਾਂ ਧਿਆਨ 'ਚ ਰੱਖ ਕੇ ਇਹਨੂੰ ਬਣਾਇਆ ਸੀ। ਹਰ ਚੀਜ਼ ਦੀ, ਚਾਹੇ ਉਹ ਮੋਟਰ ਸੀ ਹੈ ਨਾ, ਹੈੱਡ ਸੀ, ਰੂਲਰ ਸੀ, ਇਹ ਵੀਲ ਸੀ, ਇਹ ਫਿਰਕੀਆਂ, ਇਹ ਸੈਂਟਰ ਪੁਲੀ, ਇਹ ਕਲੱਚ। ਆਹ ਕਲੱਚ ਤਾਂ ਇੰਨਾ ਮਜ਼ਬੂਤ ਸੀ, ਮੈਨੂੰ ਨਹੀਂ ਲੱਗਦਾ ਵੀ ਇਹ ਕਲੱਚ ਕਿਸੇ ਦਾ ਖਰਾਬ ਹੋਇਆ ਹੋਵੇ। ਨਹੀਂ, ਇਹ ਮਕੈਨੀਕਲ ਟੁੱਟ ਤਾਂ ਸਕਦਾ ਸੀ ਨਹੀਂ ਆਹ ਪੱਤੀਆਂ, ਪਰ ਮੈਨੂੰ ਕਲੱਚ ਨਹੀਂ ਲੱਗਦਾ ਸੀ ਵੀ ਕਲੱਚ ਇਹਦਾ ਖਰਾਬ ਹੋ ਗਿਆ। ਉਹ ਇੰਨਾ ਵਧੀਆ ਕਲੱਚ ਹੈਵੀ ਬਣਾਇਆ। ਇਕੱਲਾ ਕਲੱਚ ਨਹੀਂ, ਇਹਦੇ ਨਾਲ ਨਾਲ ਉਹਨੇ ਸਾਰੀਆਂ ਚੀਜ਼ਾਂ ਦਾ ਧਿਆਨ ਰੱਖਿਆ, ਚਾਹੇ ਉਹ ਸੁੱਚਾਂ ਸੀਗੀਆਂ, ਚਾਹੇ ਆਹ ਪੱਤੀ ਸੀ, ਚਾਹੇ ਆਹ ਵੀਲ ਸੀਗਾ, ਚਾਹੇ ਮੋਟਰ ਸੀ, ਚਾਹੇ ਨਟ ਸੀ, ਕੋਈ ਵੀ ਨਿੱਕੇ ਤੋਂ ਨਿੱਕੇ ਸਪਰਿੰਗ ਤੋਂ ਲੈ ਕੇ ਬੜਾ ਕੰਪਨੀ ਨੇ ਧਿਆਨ 'ਚ ਰੱਖ ਕੇ ਬਹੁਤ ਹੀ ਮਜ਼ਬੂਤ ਇਹ ਗੋਲਡਨ ਡੈਕ ਬਣਾਇਆ ਸੀਗਾ। ਜਿਹੜੇ ਆਹ 2 ਨੰਬਰ ਦੇ ਵਿੱਚ ਮਕੈਨੀਕਲ ਆਏ ਆ ਨਾ, ਇਹਨੂੰ ਆਪਾਂ 2 ਨੰਬਰ 'ਚ ਹੀ ਕਹਿ ਸਕਦੇ ਹਾਂ। ਇਹ ਵੀ ਤੁਸੀਂ ਉੱਦਾਂ ਨਾ ਸਮਝੋ ਵੀ ਇਹ ਵੀ ਉੱਦਾਂ ਹੀ ਸੀ, ਨਹੀਂ ਨਹੀਂ, ਇਹ ਵੀ ਕੰਪਨੀ ਨੇ ਲਗਭਗ ਜੇ ਇਹ ਐਲਨ ਦੇ ਡੈਕ ਨੂੰ ਟੱਕਰ ਦਿੱਤੀ ਆ ਤਾਂ ਵਾਕਈ ਸਹੀ ਗੱਲ ਆ, ਇਹ ਵੀ ਬਰਾਬਰ ਦਾ ਹੀ ਸੀ। ਇਸ ਤੋਂ ਬਾਅਦ ਵੀ ਕਈ ਹਲਕੇ ਆਇਆ, ਪਰ ਆਹ ਵੀ ਡੈਕ ਇੰਨਾ ਮਜ਼ਬੂਤ ਸੀਗਾ, ਸਾਰੀ ਚੀਜ਼ ਉਹਨਾਂ ਨੇ ਕੰਪਨੀ ਨੇ ਬੜੇ ਵਧੀਆ ਢੰਗ ਨਾਲ ਐਲਨ ਕੰਪਨੀ ਨੂੰ ਦੇਖ ਕੇ, ਜਿਹੜਾ ਐਲਨ ਦਾ ਮਕੈਨੀਕਲ ਸੀ ਉਹਨੂੰ ਦੇਖ ਕੇ ਹਰ ਚੀਜ਼ ਬੜੀ ਧਿਆਨ ਨਾਲ ਬਣਾਈ ਆ ਹਨਾ। ਤੇ ਭਾਵੇਂ ਸੈਂਟਰ ਪੁਲੀ ਸੀ, ਕਲੱਚ ਸੀ, ਰੂਲਰ ਸੀ, ਹੈੱਡ ਸੀ, ਮੋਟਰ ਸੀ। ਤੇ ਅੱਜ ਕੱਲ੍ਹ ਇਹ ਬਹੁਤ ਘੱਟ ਮਿਲਦਾ ਵਾ। ਸਾਡੇ ਕੋਲੇ 5-4 ਪੀਸ ਪਿਆ, ਕਿਸੇ ਵੀ ਵੀਰ ਨੂੰ ਚਾਹੀਦਾ ਹੋਵੇ ਨਾ ਸ਼ੌਂਕੀਆ ਤੌਰ 'ਤੇ। ਤੇ ਉੱਦਾਂ ਗੱਲ ਕਰਦੇ ਆ ਮਕੈਨੀਕਲ ਦੀ ਹੈ ਨਾ, ਵੀ ਇੰਨਾ ਵਧੀਆ ਮਕੈਨੀਕਲ, ਇੰਨਾ ਹੈਵੀ। ਅੱਜ ਕੱਲ੍ਹ ਤਾਂ ਚਲੋ ਪੈਨ ਡਰਾਈਵ ਦਾ ਜ਼ਮਾਨਾ ਵਾ, ਇੰਨੀ ਲਾਈਫ ਹੈ ਨਹੀਂ। ਇਹ ਡੈਕ ਅੱਜ ਤੱਕ ਵੀ ਜਿਨ੍ਹਾਂ ਕੋਲੇ ਪਿਆ ਬੜੇ ਵਧੀਆ ਚੱਲਦੇ ਆ। ਤੇ ਬਹੁਤ ਮੈਂ ਤੁਹਾਨੂੰ ਇੱਕ ਜਾਣਕਾਰੀ ਦੇਣ ਲਈ ਤੁਹਾਨੂੰ ਦਿਖਾਇਆ ਸੀਗਾ ਵੀ ਬੜਾ ਵਧੀਆ ਇਹ ਮਕੈਨੀਕਲ ਸੀਗਾ, ਹੈਵੀ ਸੀ। ਇਸ ਤੋਂ ਬਾਅਦ FLD deck ਵੀ ਆਏ ਸੀ, ਉਹ ਵੀ ਕਾਫੀ ਹੈਵੀ ਰਹੇ ਆ। ਤੇ ਸਮਾਂ ਬਹੁਤ ਬਦਲ ਗਿਆ ਦੋਸਤੋ। ਇਹ ਆਉਣ ਵਾਲੀਆਂ, ਕਹਿਣ ਦਾ ਮਤਲਬ ਲੰਘੇ ਵਕਤ ਦੀਆਂ ਯਾਦਾਂ ਹੀ ਆ, ਆਉਣ ਵਾਲੀਆਂ ਪੀੜ੍ਹੀਆਂ ਨੂੰ ਇਹਦੇ ਬਾਰੇ ਨਹੀਂ ਬਹੁਤ ਘੱਟ ਪਤਾ ਹੋਊਗਾ। ਦੇਖਣ ਨੂੰ ਬਹੁਤ ਵਧੀਆ ਲੱਗਦਾ ਜੀ ਹੈ ਨਾ, ਜੀ ਕਰਦਾ ਸਾਂਭ ਕੇ ਰੱਖੀਏ ਚੀਜ਼ਾਂ, ਆਪਾਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਦਿਖਾਈਏ ਵੀ ਇੱਦਾਂ ਕੈਸਟਾਂ ਚੱਲਦੀਆਂ ਹੁੰਦੀਆਂ ਸੀਗੀਆਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਹਰ ਕੋਈ ਦੇਖ ਸਕੇ।